ਨਸ਼ਾ ਤਾਂ ਉਹ ਤਾਂ ਕਰਨਗੇ, ਇੱਕਦਮ ਤਾਂ ਨਹੀਂ ਛੱਡ ਸਕਦੇ ਹੈਗੇ।
ਅੱਜ ਤੋਂ ਨਸ਼ਾ ਨਹੀਂ ਅ, ਆਪਣੇ ਖਾਂਦਾ ਕੋਈ?
ਛੱਡਦਾ ਕੌਣ ਹੈ?
ਛੱਡਦਾ ਨਹੀਂ ਹੈਗਾ ਜੀ।
ਮੈਡਮ ਕਹਿ ਕੇ ਗਈ ਆ ਵੀ ਮਾਵਾਂ ਲਾਉਂਦੀਆਂ ਨੇ। ਕਿਹਦੀ ਮਾਂ ਦਾ ਜੀ ਕਰਦਾ? ਪਿਓ ਨੂੰ ਦੇਖ ਕੇ ਪੁੱਤ ਲੱਗਦਾ।
ਜੇ ਆਪਾਂ ਉਹਦੇ ਮਗਰ ਪਵਾਂਗੇ, ਛੱਡ ਜੂਗਾ।
ਸਹੀ ਗੱਲ ਹੈ ਜੀ।
ਬਜ਼ੁਰਗਾਂ ਨੂੰ ਦੇਖ ਕੇ, ਕਿਉਂਕਿ ਮਾਵਾਂ ਨਸ਼ਾ ਨਹੀਂ ਕਰਦੀਆਂ। ਸਾਡੇ ਪਿੰਡਾਂ ਵਿੱਚ ਤਾਂ ਨਹੀਂ, ਹੋਰ ਦੂਰ ਨੇੜੇ ਹੋਊਗਾ, ਸ਼ਹਿਰਾਂ 'ਚ ਹੋਊਗਾ।
ਨਹੀਂ ਹੁੰਦਾ ਹੈਗਾ।
ਅੱਛਾ।
ਵਿੱਚ ਲੋਕ ਵਿੱਚ ਲੁਕਾਉਂਦੇ ਨੇ।
ਗੁੱਡ ਐਫਰਟ ਆ ਪ੍ਰਸ਼ਾਸਨ ਦਾ, ਗੁੱਡ ਐਫਰਟ ਆ, ਬਹੁਤ ਚੰਗਾ ਹੋਰਾਂ
ਇਸ ਕਰਕੇ ਸਾਡੇ ਬਜ਼ੁਰਗਾਂ ਨੂੰ ਪਹਿਲਾਂ ਸਾਡੇ ਜੈਂਟਸ ਨੂੰ ਸਮਝਣਾ ਚਾਹੀਦਾ, ਉਹਨਾਂ ਨੂੰ ਵੇਖ ਕੇ ਹੀ ਸਾਡੇ ਬੱਚੇ ਵਿਗੜਦੇ ਨੇ।
ਨਹੀਂ, ਜੇ ਆਪਾਂ ਗੱਲ ਕਰੀਏ ਵੀ ਜਿਵੇਂ
ਦੇ ਵਿੱਚ ਦੋ ਢਾਈ ਸੌ ਪ੍ਰੋਗਰਾਮ ਹਰ ਰੋਜ਼ ਪੰਜਾਬ ਦੇ ਵਿੱਚ ਹੁੰਦੇ ਨੇ। ਅੱਜ ਸਾਡੇ ਦਿੜਬੇ ਹਲਕੇ ਦੇ ਵਿੱਚ
ਦਰਸ਼ਕੋ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪਿੰਡ ਛਾਜਲੀ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਅੱਜ ਆਪਣੇ ਥਾਣਾ ਛਾਜਲੀ ਦੇ
ਬਾਬਾ ਜੀ, ਕੀ ਕਹੋਗੇ, ਪਿੰਡ ਨਸ਼ਾ ਮੁਕਤ ਹੋ ਗਿਆ ਆਪਣਾ ਚ?
ਅਜੇ ਤਾਂ ਜੀ ਜੇ ਇਹ ਘਰ ਦੇ ਵਿੱਚ ਜਿਹੜੀਆਂ ਬ- ਸਮਝ ਜਨਾਨੀਆਂ ਨਾਲ ਮਾਵਾਂ ਨੇ, ਜੇ ਇਹ ਘੂਰ ਕੱਪ ਕਰਨ, ਦਬਾਅ ਦੇਣ, ਫਿਰ ਹਟੂਗਾ।
ਹਾਂ
ਵਿੱਚ ਚਮੜਾਉਂਦੀਆਂ ਨੇ।
ਅੱਛਾ, ਨਹੀਂ, ਐਂ ਕਹਿੰਦੇ ਆ ਵੀ ਆਪਾਂ ਅੱਜ ਕੈਂਪ ਲੱਗਿਆ ਪਿੰਡ ਦੇ ਵਿੱਚ।
ਜਿਹੜਾ ਸਰਕਾਰ ਨੇ ਛੇੜਿਆ ਇਹ ਯੁੱਧ ਨਸ਼ਾ ਵਿਰੁੱਧ, ਇਹ ਕਿਵੇਂ ਕਾਮਯਾਬ ਹੋਊ?
ਕੁਛ ਨਾ ਕੁਛ ਫਰਕ ਤਾਂ ਪਊਗਾ, ਲੋਕ ਆਪ ਚ ਉਹ ਹੋਣਗੇ। ਬਾਹਲਾ ਨਹੀਂ ਪੈਂਦਾ ਹੈਗਾ ਇਹਦੇ ਵਿੱਚ ਤਾਂ। ਲੋ- ਲੋਕਾਂ ਦੇ ਵਿੱਚ ਤਾਂ ਮੇਰੀ ਗੱਲ ਸੁਣ, ਥੋੜੀ ਘਣਾ ਫਰਕ ਪਊਗਾ।
ਅੱਛਾ, ਥੋੜਾ ਹੀ ਫਰਕ ਪਊ।
ਹਾਂ, ਥੋੜਾ ਹੀ ਫਰਕ ਪਊਗਾ।
ਆਪਣਾ ਆਪਣਾ ਪਿੰਡ ਅੱਜ ਨਸ਼ਾ ਮੁਕਤ ਹੁੰਦਾ ਨਹੀਂ ਹੈਗਾ?
ਨਾ ਮੈਂ
ਮੈਨੂੰ ਤਾਂ ਇਹ ਲੱਗਦਾ ਵੀ ਅੱਜ ਆਪਣੇ ਪਿੰਡ 'ਚ ਸਾਰੇ ਨਸ਼ੇ ਚੱਕੇ ਗਏ ਜੀ।
ਨਾ ਨਾ ਨਾ, ਹੁੰਦਾ ਨਹੀਂ ਐ, ਨਹੀਂ ਹੁੰਦਾ ਹੈਗਾ।
ਅੱਛਾ।
ਵਿੱਚ ਲੋਕ ਵਿੱਚ- ਵਿੱਚ ਲੁਕਾਉਂਦੇ ਨੇ।
ਠੀਕ ਹੈ ਜੀ।
ਹਾਂ, ਚੋਰ ਨਹੀਂ ਫੜਦੇ।
ਠੀਕ ਹੈ ਜੀ।
ਹਾਂ, ਲੁਕਾਉਂਦੇ ਨੇ ਚੋਰ। ਇਹ ਨਸ਼ਾ ਖਤਮ ਹੋਊਗਾ ਵੀ ਦੂਏ ਨੂੰ ਦੂਆ ਕੰਟਰੋਲ ਕਰੇ।
ਕਹੋਗੇ, ਪਿੰਡ ਨਸ਼ਾ ਮੁਕਤ ਹੋ ਗਿਆ ਅੱਜ?
ਹਾਂਜੀ, ਹੋਊਗਾ ਜੀ, ਜੇ ਤਾਂ ਤੁਸੀਂ ਸੁਧਾਰ ਕਰੋਗੇ ਜੀ।
ਹੋਊਗਾ।
ਨਹੀਂ, ਤੁਹਾਨੂੰ ਕੀ ਲੱਗਦਾ ਹੈਗਾ ਵੀ
ਅਸੀਂ ਤਾਂ ਅਨਪੜ੍ਹ ਹਾਂ ਜੀ ਇੰਨਾ।
ਹਾਂਜੀ, ਕੀ ਕਹੋਗੇ, ਨਸ਼ਾ ਮੁਕਤ ਹੋ ਗਿਆ ਪਿੰਡ?
ਅੱਜ ਤੋਂ ਨਸ਼ਾ ਨਹੀਂ ਅ, ਆਪਣੇ ਖਾਂਦਾ ਕੋਈ?
ਛੱਡਦਾ ਕੌਣ ਹੈ?
ਛੱਡਦਾ ਨਹੀਂ ਹੈਗਾ ਜੀ।
ਨਾ, ਕੋਈ ਨਹੀਂ ਛੱਡਦਾ।
ਨਾ, ਜਿਵੇਂ ਅੱਜ ਕਹਿ ਕੇ ਗਏ ਨੇ, ਅੱਜ ਨਸ਼ਾ ਛੱਡ ਗਿਆ ਪਿੰਡ ਆਪਣਾ, ਕਹਿੰਦੇ ਮੁਕਤ ਹੋ ਗਿਆ।
ਨਹੀਂ ਛੱਡਦਾ, ਕੋਈ ਨਹੀਂ ਛੱਡਦਾ।
ਠੀਕ ਹੈ।
ਛੱਡਦਾ ਨਹੀਂ।
ਚੱਲੂਗਾ ਕੰਮ ਤਾਂ।
ਫਿਰ ਤਾਂ ਛੱਡ।
ਹਾਂਜੀ ਬਾਬਾ ਜੀ, ਕੀ ਕਹਿੰਦੇ ਤੁਸੀਂ?
ਜੇ ਹੁਣ ਕੰਟਰੋਲ ਕਰੇ, ਆਪਾਂ ਸਾਰੇ ਸਾਥ ਦਈਏ, ਜਾਂ ਗਵਰਨਮੈਂਟ ਕੰਟਰੋਲ ਕਰੇ, ਥਾਣਾ ਕੰਟਰੋਲ ਕਰੇ, ਹੋ ਤਾਂ ਸਕਦਾ।
ਹਾਂਜੀ,
ਨਹੀਂ, ਜਿਵੇਂ ਅੱਜ ਸਹੁੰ ਖਾਧੀ ਗਈ ਹੈ, ਕੀ ਲੱਗਦਾ ਵੀ ਸਹੁੰ ਖਾਣ ਨਾਲ ਹਟ ਹਟ ਜੂ ਆਪਣਾ ਨਸ਼ਾ ਕਰੋ?
ਹਾਂ। ਹੱਕ ਬਣਦਾ। ਕੁਛ ਨਾ ਕੋਈ ਫਰਕ ਪਊ।
ਹੋਊਗਾ ਜੀ।
ਪਊਗਾ, ਪਵੇਗਾ।
ਹੋਊਗਾ ਫਰਕ।
ਜਿਹੜਾ ਹੁਣ ਸਾਰੇ ਦੁਖੀ ਆਏ ਨੇ ਉਰੇ ਬੁੜੀਆਂ ਜਾਂ ਆਪਾਂ ਵੀ ਸਾਡਾ ਜਵਾਕ ਕਰਦਾ ਜਾਂ ਸਾਡਾ ਬੁੜਾ ਤੰਗ ਕਰਦਾ ਜਾਂ ਕੁਛ ਵੀ ਹੈ, ਉਹ ਫਰਕ ਪਊ ਨਹੀਂ।
ਨਾ, ਜਿਵੇਂ ਹੁਣ ਨਸ਼ਾ ਖਾਣ ਵਾਲੇ ਸਹੁੰ ਖਾਧੀ ਹੈ, ਨਸ਼ਾ ਖਾਣ ਵਾਲਾ ਛੱਡ ਜੂ ਸਹੁੰ ਖਾ ਕੇ ਨਸ਼ਾ?
ਜੇ ਆਪਾਂ ਉਹਦੇ ਮਗਰ ਪਵਾਂਗੇ, ਛੱਡ ਜੂਗਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, thank you.
ਅੱਜ ਤੋਂ ਪਿੰਡ ਨਸ਼ਾ ਮੁਕਤ ਹੋ ਗਿਆ ਆਪਣਾ?
ਮੁਕਤ ਕਰਾਵਾਂਗੇ।
ਕਰਾਓਗੇ?
ਹਾਂ, ਮੁਕਤ ਕਰਾਵਾਂਗੇ।
ਕਿਵੇਂ ਕਰਾਵਾਂਗੇ
ਅਸੀਂ ਕਰਾਵਾਂਗੇ ਇਕਜੁੱਟ ਹੋ ਕੇ। ਸਾਰਿਆਂ ਨੂੰ ਸਾਨੂੰ ਸਾਨੂੰ ਵੀ ਸਾਥ ਦੇਣਾ ਚਾਹੀਦਾ ਹੈ।
ਤੇ ਸਾਡਾ ਵੀ ਸਾਥ ਉਹਨਾਂ ਨੂੰ ਦੇਣਾ ਚਾਹੀਦਾ।
ਜਿਵੇਂ ਕਿ ਅੱਜ ਸਹੁੰ ਖਾਧੀ ਹੈ, ਇਹਦੇ ਵਿੱਚ ਆਪਣੇ ਨਸ਼ਾ ਕਰਨ ਵਾਲੇ ਵੀ ਹੋਣਗੇ, ਕੀ ਲੱਗਦਾ ਅੱਜ ਤੋਂ ਉਹ ਨਸ਼ਾ ਕਰਦੇ ਨਹੀਂ?
ਸਹੁੰ ਖਾਧੀ। ਹਾਂ, ਬਹੁਤ ਨਸ਼ਾ ਤਾਂ ਉਹ ਤਾਂ ਕਰਨਗੇ, ਇੱਕਦਮ ਤਾਂ ਨਹੀਂ ਛੱਡ ਸਕਦੇ ਹੈਗੇ, ਇੱਕਦਮ ਨਹੀਂ ਛੱਡ ਸਕਦੇ ਉਹ। ਚਲੋ ਹੌਲੀ ਹੌਲੀ ਕਰਾਂਗੇ ਕੋਸ਼ਿਸ਼, ਪਰਮਾਤਮਾ ਕਰੇ।
ਠੀਕ ਠੀਕ ਹੈ।
ਹਾਂ ਸੱਚ।
ਬੋਲੋ।
ਹਾਂ ਭਾਈ, ਕਿਵੇਂ?
ਹਾਂਜੀ ਭਾਈ, ਅੱਜ ਤੋਂ ਭਾਈ ਨਸ਼ਾ ਜਿਹੜੇ ਅੱਜ ਕਰਦੇ ਸੀਗੇ ਤੇ ਸਹੁੰ ਖਾ ਲਈ, ਉਹ ਕਰਨਗੇ ਜਾਂ ਛੱਡਣਗੇ?
ਅਸੀਂ ਤਾਂ ਖਾਧੀ ਨਹੀਂ ਹੈਗੀ ਜੀ, ਨਾ ਅਸੀਂ ਸਹੁੰ ਖਾਧੀ ਹੈ, ਖੜੇ ਜ਼ਰੂਰ ਹੋ ਗਏ ਸੀਗੇ ਜੀ।
ਹਾਂਜੀ, ਹਾਂ ਹਾਂ
ਇਹ ਗੱਲ ਹਾਂ ਪਤਾ ਕੀ ਹੈ, ਇਹ ਗੱਲ ਜਮਾ ਉਹ ਮੈਡਮ ਵੀ ਕਹਿ ਕੇ ਗਈ ਹੈ, ਚਲੋ ਜੈਂਟਸ ਕਹਿ ਦੇਣ ਠੀਕ ਹੈ, ਉਹ ਮੈਡਮ ਕਹਿ ਕੇ ਗਈ ਹੈ ਵੀ ਮਾਵਾਂ ਲਾਉਂਦੀਆਂ ਨੇ।
ਹੂੰ
ਕਿਹਦੀ ਮਾਂ ਦਾ ਜੀ ਕਰਦਾ?
ਹੂੰ ਬਿਲਕੁਲ।
ਪਿਓ ਨੂੰ ਦੇਖ ਕੇ ਪੁੱਤ ਲੱਗਦਾ।
ਹਾਂਜੀ ਭਾਈ, ਭਾਈ ਕੀ ਕਹੋਗੇ?
ਸਾਡੀ ਤਾਂ ਇੰਨੀ ਕੁ ਹੈ ਵੀ ਇੱਥੇ ਆ ਕੇ ਵਾਰੀ ਵਾਰੀ ਕਿਹਾ ਗਿਆ।
ਹਾਂ, ਬਿਲਕੁਲ ਇਹ ਗੱਲ ਵੀਰੇ ਠੀਕ ਹੈਗੀ।
ਦੇਖੋ, ਜੋ ਮੁਹਿੰਮ ਹੈ, ਆਪਾਂ ਮੁਹਿੰਮ ਦੇ ਅਕੋਰਡਿੰਗਲੀ ਅਗਰ ਆਪਾਂ ਦੇਖਦੇ ਹਾਂ ਕਿ ਇੱਕ ਚੰਗਾ ਉਪਰਾਲਾ ਸੀ ਸਰਕਾਰ ਦਾ, ਹਨਾ, ਤੇ ਚਲੋ ਥੋੜਾ ਜਿਹਾ ਇਹ ਹੈ ਵੀ ਥੋੜਾ ਜਿਹਾ ਜਿਹੜਾ ਕੋਈ ਨਸ਼ਾ ਕਰਦਾ ਹੈ ਜਾਂ ਕਰਾਉਂਦਾ ਹੈ, ਉਹਨਾਂ ਦੇ ਕੰਨ ਹੋ ਗਏ ਅੱਗੇ ਲਈ ਕਿ ਉਹ ਇਦਾਂ ਦਾ ਕੁਝ ਨਹੀਂ ਕਰਨਗੇ, ਜੋ ਵੀ ਕਰਨਗੇ ਸੋਚ ਕੇ ਕਰਨਗੇ ਕਿ ਹੁਣ ਪਿੰਡ ਦਾ ਏਕਾ ਹੋ ਗਿਆ, ਤਾਂ ਇਸ ਚੀਜ਼ ਤੋਂ ਬਚਾਅ ਹੋ ਸਕਦਾ ਹੈ।
ਮਾਂ ਨੂੰ ਦੇਖ ਕੇ ਬੱਚਾ ਨਸ਼ਾ ਕਰਨ ਨਹੀਂ ਲੱਗਦਾ ਕਿ ਪਿਓ ਨੂੰ ਦੇਖ ਕੇ ਲੱਗਦਾ। ਪਹਿਲਾਂ ਸਾਡੇ ਬਜ਼ੁਰਗਾਂ ਨੂੰ, ਜੈਂਟਸ ਨੂੰ ਸਮਝਣਾ ਚਾਹੀਦਾ ਹੈ। ਉਹ ਡਰਿੰਕ ਕਰਦੇ ਨੇ, ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਨੇ, ਉਹਨੂੰ ਦੇਖ ਕੇ ਬੱਚਾ ਵਿਗੜਦਾ ਹੈ। ਹਾਂ ਠੀਕ ਹੈ, ਮਾਂ ਥੋੜਾ ਬੱਚੇ ਨੂੰ ਆਪਦੇ ਦਾ ਲੁਕੋ ਲੈਂਦੀ ਹੈ ਜਦੋਂ ਉਹਨੂੰ ਲੱਗਦਾ ਹੈਗਾ, ਬੱਚਤ ਕਰਦੀ ਹੈ ਉਹਦੀ, ਪਰ ਸਾਰਾ ਕੁਝ ਪਿਓ ਨੂੰ ਦੇਖ ਕੇ ਹੀ ਲੱਗਦਾ, ਨਾ ਕਿ ਮਾਂ ਨੂੰ ਦੇਖ ਕੇ। ਮਾਂ ਕੋਈ ਆਪਣਾ ਦੁੱਧ ਪਿਲਾ ਕੇ ਬੱਚੇ ਨੂੰ ਜ਼ਹਿਰ ਨਹੀਂ ਪਿਲਾ ਸਕਦੀ।
ਠੀਕ ਹੈ, ਕੀ ਕਹਿ ਰਹੇ ਹੋ ਤੁਸੀਂ?
ਵੀਰੇ, ਕੋਈ ਵੀ ਬੱਚਾ ਨਸ਼ਾ ਕਰਦਾ ਹੈ, ਉਹ ਸਮਾਜ ਦੇ ਵਿੱਚ ਆਪਣੇ ਪਿਤਾ ਨੂੰ ਵੇਖ ਕੇ ਲੱਗਦਾ, ਆਪਣੇ ਘਰ ਦੇ ਬਜ਼ੁਰਗਾਂ ਨੂੰ ਦੇਖ ਕੇ, ਕਿਉਂਕਿ ਮਾਵਾਂ ਨਸ਼ਾ ਨਹੀਂ ਕਰਦੀਆਂ। ਸਾਡੇ ਪਿੰਡਾਂ ਵਿੱਚ ਤਾਂ ਨਹੀਂ, ਹੋਰ ਦੂਰ ਨੇੜੇ ਹੋਊਗਾ, ਸ਼ਹਿਰਾਂ 'ਚ ਹੋਊਗਾ, ਪਰ ਇਸ ਕਰਕੇ ਸਾਡੇ ਬਜ਼ੁਰਗਾਂ ਨੂੰ ਪਹਿਲਾਂ ਸਾਡੇ ਜੈਂਟਸ ਨੂੰ ਸਮਝਣਾ ਚਾਹੀਦਾ, ਉਹਨਾਂ ਨੂੰ ਵੇਖ ਕੇ ਹੀ ਸਾਡੇ ਬੱਚੇ ਵਿਗੜਦੇ ਨੇ।
ਨਹੀਂ, ਜੇ ਆਪਾਂ ਗੱਲ ਕਰੀਏ ਵੀ ਜਿਵੇਂ ਅੱਜ ਪ੍ਰੋਗਰਾਮ ਰੱਖਿਆ ਗਿਆ ਇਹਦੇ ਨਸ਼ਾ ਆਪਣਾ ਸਹੁੰ ਖਾਧੀ ਗਈ ਹੈ।
ਹਾਂਜੀ, ਉਹਦੇ ਨਾਲ ਅਸੀਂ ਸਹਿਮਤ ਹਾਂ ਬਿਲਕੁਲ, ਪਰ ਸਾਥ ਜਿੰਨਾ ਸਾਨੂੰ ਚਾਹੀਦਾ ਨਸ਼ੇ ਬੰਦ ਕਰਾਉਣ 'ਚ, ਓਨਾ ਸਾਥ ਮਿਲਣਾ ਨਹੀਂ ਹੈਗਾ। ਸਾਥ ਮਿਲਣਾ ਚਾਹੀਦਾ ਹੈ। ਠੇਕੇ ਨੇ ਪਿੰਡਾਂ ਵਿੱਚ, ਇਹ ਵੀ ਤਾਂ ਬੰਦ ਹੋਣੇ ਚਾਹੀਦੇ ਨੇ, ਇਹ ਵੀ ਤਾਂ ਨਸ਼ਾ ਹੈ, ਸ਼ਰਾਬ ਪੀ ਕੇ ਵੀ ਤਾਂ ਕੁੱਟਮਾਰ ਹੁੰਦੀ ਹੈ।
ਇਹਨੂੰ ਤਾਂ ਨਸ਼ਾ ਮੰਨ ਨਹੀਂ ਰਹੀ ਸਰਕਾਰ।
ਅਸੀਂ ਤਾਂ ਮੰਨ ਰਹੇ ਹਾਂ ਵੀਰੇ, ਸਰਕਾਰ ਨਹੀਂ ਮੰਨ ਰਹੀ, ਜੈਂਟਸ ਵੀ ਨਹੀਂ ਮੰਨਦੇ ਹੋਣਗੇ, ਪਰ ਅਸੀਂ ਮੰਨ ਰਹੇ ਹਾਂ ਨਸ਼ਾ ਸ਼ਰਾਬ ਦਾ ਵੀ ਹੈ, ਪਰ ਇਹ
ਬਿਲਕੁਲ
ਹੁਣ ਇੱਕ ਸ਼ਰਾਬ ਕਰਦੇ ਨੇ ਉਹ ਵੀ ਔਖਾ ਹੀ ਹੈ ਜੀ।
ਬੰਦ ਹੋਣਾ ਚਾਹੀਦਾ ਹੈ।
ਠੀਕ ਹੈ, ਕੀ ਕਹਿ ਰਹੇ ਹੋ?
ਹਾਂਜੀ,
ਸ਼ਰਾਬ ਪੀ ਕੇ ਜਿਹਦੇ ਘਰੇ ਸ਼ਰਾਬ ਚੱਲਦੀ ਹੈ ਪਿੰਦਰੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲ ਆ ਜਨਾਨੀਆਂ ਦਾ, ਉਹਨਾਂ ਦੇ ਬੱਚਿਆਂ ਦਾ ਰੋਟੀ ਵੀ ਨਹੀਂ ਨਸੀਬ ਹੁੰਦੀ ਕਈ ਵਾਰੀ, ਚਲਾ ਚਲਾ ਮਾਰਦੇ ਨੇ ਭਾਂਡੇ ਭਗਾ ਮਾਰਦੇ
ਉਹਨਾਂ ਨੂੰ ਪੁੱਛ ਕੇ ਵੇਖੋ,
ਪਰ ਸਰਕਾਰ ਤਾਂ ਕਹਿ ਰਹੀ ਹੈ ਨਸ਼ਾ ਨਹੀਂ ਹੈਗਾ।
ਹੈਗਾ ਨਸ਼ਾ।
ਹੈਗੀ ਹੈ ਵੀਰੇ, ਸ਼ਰਾਬ ਨਸ਼ਾ ਹੈਗਾ।
ਨਸ਼ਾ ਇਸੇ ਤੋਂ ਚੱਲਦਾ।
ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਕੰਡੀਸ਼ਨ ਹੈ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਸ਼ਰਾਬ ਨਸ਼ਾ ਹੈਗਾ ਜਾਂ ਨਹੀਂ ਹੈਗਾ। ਸਾਡੇ ਲੋਕਾਂ ਦੇ ਕਿੰਨਿਆਂ ਦੇ ਸਰੀਰ ਖਰਾਬ ਹੋ ਰਹੇ ਨੇ, ਲੀਵਰ ਖਰਾਬ ਹੋ ਰਹੇ ਨੇ, ਕਿਡਨੀਜ਼ ਖਰਾਬ ਹੋ ਰਹੀਆਂ, ਸ਼ਰਾਬ ਕਰਕੇ ਹੋ ਰਹੀਆਂ ਨੇ। ਜੇ ਨਸ਼ਾ ਨਹੀਂ ਹੈਗਾ, ਨੁਕਸਾਨ ਨਹੀਂ ਕਰਦੀ, ਫਿਰ ਕਿਉਂ ਅਸੀਂ ਬਿਮਾਰੀ ਦੇ ਰਸਤੇ ਤੇ ਜਾ ਰਹੇ ਹਾਂ? ਹੈ ਨਸ਼ਾ ਹੈਗਾ, ਸ਼ਰਾਬ ਨੂੰ ਅਸੀਂ ਨਸ਼ਾ ਬਿਲਕੁਲ ਮੰਨਦੇ ਹਾਂ।
ਠੀਕ ਹੈ ਜੀ, thank you. ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ, ਕੀ ਲੱਗਦਾ ਕਿ ਪਿੰਡ ਆਪਣਾ ਨਸ਼ਾ ਮੁਕਤ ਹੋ ਗਿਆ ਅੱਜ ਤੋਂ?
ਹਾਂਜੀ, ਦੇਖੋ ਜੀ, ਆਪਣਾ ਹੋਰ ਪਿੰਡਾਂ ਨਾਲੋਂ ਤਾਂ ਫਰਕ ਹੈ ਜੀ ਆਪਣੇ ਪਿੰਡ ਦਾ।
ਕਿਵੇਂ
ਆਪ ਹੋਰਾਂ ਪਿੰਡਾਂ 'ਚ ਅਸੀਂ ਜਾਂਦੇ ਵਿਚਰਦੇ ਹਾਂ ਜੀ, ਆਪਣੇ ਪਿੰਡ 'ਚ ਨਾ ਨਸ਼ਾ ਘੱਟ ਹੈ ਜੀ ਆਪਣੇ ਪਿੰਡ 'ਚ ਹੋਰਾਂ ਨੂੰ।
ਵੀ ਵੱਧ ਵਿਕਦਾ ਤੇ ਘੱਟ ਹੈ ਆਪਣੇ? ਠੀਕ ਹੈ।
ਦੇਖੋ
ਨਾ ਕੀ ਲੱਗਦਾ ਹੈਗਾ ਵੀ ਅੱਜ ਜਿਹੜੀ ਸਹੁੰ ਖਾਧੀ ਹੈ, ਜੇ ਇੱਥੇ ਵਿੱਚ ਨਸ਼ੇ ਵਾਲੇ ਵੀ ਹੋਣਗੇ, ਕੀ ਅੱਜ ਤੋਂ ਉਹ ਨਸ਼ਾ ਖਾਂਦੇ ਨਹੀਂ?
ਦੇਖੋ ਜੀ, ਦਸ ਜਣੇ ਵੀ ਛੱਡਦੇ ਨੇ, ਉਹਦੇ ਉਹਦੇ ਹੀ ਫਾਇਦਾ ਜੀ।
ਨਹੀਂ, ਅੱਜ ਤੁਹਾਡੇ ਕਹਿਣ ਤੋਂ ਬਾਅਦ ਵੀ ਛੱਡ ਜਾਣਗੇ ਅੱਜ, ਅੱਜ ਦੇ ਪ੍ਰੋਗਰਾਮ ਤੋਂ ਬਾਅਦ?
ਜੀ ਹਾਂ, ਛੱਡਣਗੇ ਜੀ। ਹਾਂ, ਛੱਡਣਗੇ। ਜਿਹੜਾ ਮਨ, ਦੇਖੋ ਮਨ ਤੇ ਹੈ ਤਾਂ ਜਿਹਦਾ ਮਨ ਸਮਝ ਲੈ ਛੱਡ ਵੀ ਸਕਦਾ, ਨਹੀਂ ਲੋਕ ਮਰਤਾ ਰਹੀ ਨਹੀਂ ਨਸ਼ੇ ਨਾਲ।
ਹਾਂ, ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਪੰਜਾਬ ਸਰਕਾਰ ਦਾ ਇੱਕ ਪ੍ਰੋਗਰਾਮ ਹੈ, ਬਹੁਤ ਵਧੀਆ ਪ੍ਰੋਗਰਾਮ ਹੈ। ਜਿਹੜੀਆਂ ਕਮੇਟੀਆਂ ਬਣਾਈਆਂ ਨੇ ਪਿੰਡਾਂ ਦੇ ਵਿੱਚ, ਕੀ ਉਹਨਾਂ ਦੇ ਡੋਪ ਟੈਸਟ ਹੋਏ ਨੇ ਵੀ ਐ ਕਰਕੇ ਕਿਤੇ ਉਹੀ ਨਾ ਨਸ਼ਾ ਖਾਂਦੇ ਹੋਣ?
ਨਹੀਂ ਜੀ, ਦੇਖੋ, ਜਿਹੜੇ ਵੀ ਬੰਦੇ ਡੋਪ ਟੈਸਟ ਤਾਂ ਨਹੀਂ ਹੋਏ, ਪਰ ਇੱਕ ਵਿਸ਼ਵਾਸ ਹੁੰਦਾ ਨਾ ਹੁਣ ਜੇ ਮੈਨੂੰ ਕੋਈ ਕਹਦੇ ਵੀ ਦੇ ਦਾ ਡੋਪ ਟੈਸਟ ਹੋਣਾ ਚਾਹੀਦਾ, ਤਾਂ ਉਹਨਾਂ ਨੂੰ ਕਹਿਣ ਨੂੰ ਵੀ ਸ਼ਰਮ ਚਾਹੀਦੀ ਹੈ, ਕਿਉਂਕਿ ਸਾਰਿਆਂ ਦਾ ਪਤਾ ਹੀ ਹੁੰਦਾ ਵੀ ਪਿੰਡ 'ਚ ਕੌਣ ਕੀ ਕਰਦਾ ਹੈ ਨਾ।
ਠੀਕ ਹੈ ਜੀ।
ਸੋ ਇਸ ਕਰਕੇ ਡੋਪ ਟੈਸਟ ਨਹੀਂ ਹੋਏ, ਸਾਰਿਆਂ ਨੂੰ ਪਿੰਡ ਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਦਾਂ ਦਾ ਕੀ ਕਰਦਾ।
ਇਹ ਸਮੁੱਚੇ ਇਹ ਸਮੁੱਚੇ ਪਿੰਡਾਂ ਚੋਂ ਲਾਏ ਨੇ ਜਾਂ ਪ- ਪੰਚਾਇਤਾਂ ਚੋਂ ਲਾਏ ਨੇ ਜੀ?
ਵਧੀਆ ਸਿੰਸੀਅਰ ਬੰਦੇ ਅਸੀਂ ਲਾਏ ਹੋਏ ਆ। ਨਹੀਂ, ਕੋਈ ਪੰਚਾਇਤਾਂ 'ਚ ਵੀ ਲਾਏ ਨੇ, ਸਮੁੱਚੇ ਪਿੰਡਾਂ 'ਚ ਵੀ ਲਾਏ ਆ।
ਅੱਜ ਛਾਜਲੀ ਪ੍ਰੋਗਰਾਮ ਹੋਇਆ, ਕਹੇ ਹੁੰਗਾਰਾ ਮਿਲਿਆ ਜੀ?
ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਪੰਚਾਇਤ ਦਾ ਬਹੁਤ ਗੁੱਡ ਐਫਰਟ ਆ, ਪ੍ਰਸ਼ਾਸਨ ਦਾ ਗੁੱਡ ਐਫਰਟ ਆ, ਬਹੁਤ ਚੰਗਾ ਹੰਗਾਰਾ।
ਲੱਗਦਾ ਵੀ ਅੱਜ ਤੋਂ ਪਿੰਡ ਛਾਜਲੀ ਨਸ਼ਾ ਮੁਕਤ ਹੋ ਜਾਊਗਾ?
ਦੇਖੋ ਜੀ, ਨਸ਼ਾ ਮੁਕਤ ਇੱਕੋ ਦਮ ਨਹੀਂ ਹੁੰਦੀਆਂ ਹੁੰਦੀਆਂ ਕੋਈ ਚੀਜ਼ਾਂ। ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਨੇ ਇਹਨਾਂ ਅਹ, ਨ- ਨਸ਼ੇ ਦਾ ਘਾਣ ਕੀਤਾ, ਜੇ ਅਸੀਂ ਕਹੀਏ ਵੀ ਇੱਕ ਦਿਨ ਦਮ ਬੰਦ ਕੋਸ਼ਿਸ਼ ਕੀਤੀ ਆ, ਪਹਿਲੀ ਵਾਰ ਹੋਇਆ ਪ- ਪੰਜਾਬ ਦੇ ਇਤਿਹਾਸ ਵਿੱਚ ਕਿਸੇ ਸਰਕਾਰ ਨੇ ਇਸ ਚੀਜ਼ ਨੂੰ ਬੰਦ ਕਰਨ ਲਈ, ਨਸ਼ੇ ਨੂੰ ਬੰਦ ਕਰਨ ਲਈ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਹੀ ਕਾਮਯਾਬ ਹੁੰਦੀ ਆ, ਵਾਅਦੇ ਹਮੇਸ਼ਾ ਟੁੱਟਦੇ ਆ।
ਪਰ ਕੀ ਲੱਗਦਾ ਹੈਗਾ ਵੀ ਜਿਹੜੇ ਕਮੇਟੀ ਹੈ ਉਹਦੇ ਡੋਪ ਟੈਸਟ ਹੋਣੇ ਚਾਹੀਦੇ ਨੇ ਜਾਂ ਨਹੀਂ, ਕੀ ਕਹੋਗੇ ਇਹਦੇ ਬਾਰੇ?
ਮੈਂ ਵੈਸੇ ਚਲੋ ਅਹ, ਤੁਹਾਡੀ ਗੱਲ ਨਾਲ ਵੀ ਐਗਰੀ ਆ ਵੀ ਹੋਣੇ ਵੀ ਚਾਹੀਦੇ ਆ, ਪਰ ਆਪਾਂ ਨੂੰ ਵਿਸ਼ਵਾਸ ਵੀ ਹੁੰਦਾ ਕਿਸੇ ਬੰਦਿਆਂ ਤੇ ਵੀ ਇਹ ਬੰਦੇ ਯਾਰ ਬਿਲਕੁਲ ਵੀ ਨਸ਼ਾ ਨਹੀਂ ਕਰਦੇ, ਤਾਂ ਕਰਕੇ।
ਨਹੀਂ, ਜਿਹੜੀ ਜਿਹੜੀ ਕਿ ਸਾਡੇ ਵੱਲੋਂ ਅਸੀਂ ਇੱਕ ਸਰਚ ਕੀਤਾ ਗਿਆ ਐਜ਼ ਏ ਮੀਡੀਆ ਵੱਲੋਂ, ਪਰ ਉਹਦੇ ਵਿੱਚ ਲੱਗਦਾ ਹੈਗਾ ਵੀ ਕੁਝ ਕੁ ਬੰਦੇ ਕਮੇਟੀਆਂ ਦੇ ਵਿੱਚ ਕੁਝ ਭੈਟ ਹੋ ਚੁੱਕੀ ਆ, ਕੀ ਕਹੋਗੇ ਇਹਦੇ ਬਾਰੇ?
ਵੀ ਉਹੀ ਨਸ਼ਾ ਕਰਦੇ ਨੇ ਜੀ।
ਜੇ ਕੋਈ ਐਦਾਂ ਦੇ ਬੰਦੇ ਹੋਏ, ਅਸੀਂ ਉਹਨਾਂ ਨੂੰ ਚੇਂਜ ਕਰਾਂਗੇ ਬਿਲਕੁਲ, ਫਿਰ ਅਸੀਂ ਡੋਪ ਟੈਸਟ ਤੇ ਵੀ ਵਿਚਾਰਾਂਗੇ।
ਠੀਕ ਹੈ ਜੀ, ਧੰਨਵਾਦ। ਚੇਅਰਮੈਨ ਸਾਹਿਬ, ਅੱਜ ਪਿੰਡ ਛਾਜਲੀ ਦੇ ਵਿੱਚ ਨਸ਼ਿਆਂ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਹੋਇਆ ਹੈ। ਤੁਹਾਨੂੰ ਲੱਗਦਾ ਵੀ ਐ ਕਰਕੇ ਨਾ ਅੱਜ ਤੋਂ ਨੇ ਪ੍ਰੋ- ਛਾਜਲੀ ਦੇ ਵਿੱਚ ਨਸ਼ੇ ਨੂੰ ਠੱਲ ਪਊਗੀ?
ਦੇਖੋ, ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਜਿਹੜਾ ਬੀੜਾ ਹੈ ਉਹ ਪੰਜਾਬ ਦੇ ਵਿੱਚੋਂ ਮਾਨ ਸਰਕਾਰ ਨੇ ਚੱਕਿਆ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਕਰਨਾ। ਇਹ ਵੀ ਇੱਕ ਤਰ੍ਹਾਂ ਦੀ ਯਾਤਰਾ ਜਿਹੜੀ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਲਗਭਗ ਮੇਰੇ ਖਿਆਲ ਦੇ ਵਿੱਚ ਦੋ ਢਾਈ ਸੌ ਪ੍ਰੋਗਰਾਮ ਹਰ ਰੋਜ਼ ਪੰਜਾਬ ਦੇ ਵਿੱਚ ਹੁੰਦੇ ਨੇ। ਅੱਜ ਸਾਡੇ ਦਿੜਬੇ ਹਲਕੇ ਦੇ ਵਿੱਚੋਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਛਾਜਲੀ, ਛਾਜਲਾ ਤੇ ਉਗਰਾਹਾਂ ਦੇ ਵਿੱਚ ਪ੍ਰੋਗਰਾਮ ਨੇ। ਬਾਕੀ ਦੇਖੋ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਉਹਨਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ। ਪਹਿਲੀ ਸਰਕਾਰ ਹੈ ਮੇਰੇ ਖਿਆਲ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਕਹਿ ਰਹੀ ਹੈ ਵੀ ਜੇ ਤੁਸੀਂ ਨਸ਼ੇ ਤੋਂ ਤੰਗ ਹੋ, ਕੋਈ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰਦਾ ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦੀ ਜਿਹੜੀ ਸੂਚਨਾ ਉਹ ਗੁਪਤ ਰੱਖਾਂਗੇ, ਉਹਨਾਂ ਦਾ ਇਲਾਜ ਵੀ ਕਰਵਾਵਾਂਗੇ। ਕਿਉਂਕਿ ਇਕੱਲਾ ਨਸ਼ਾ ਖਤਮ ਕਰਕੇ ਅਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਨਹੀਂ ਕਰਨਾ, ਉਹਨਾਂ ਨੂੰ ਉਸ ਲੀਹ ਤੇ ਵੀ ਲੈ ਕੇ ਆਉਣਾ ਤਾਂ ਕਿ ਪਰਿਵਾਰ ਦਾ ਜਿਹੜਾ ਜੀ ਆ ਉਹ ਐਨ ਸਿਹਤਮੰਦ ਹੋ ਕੇ ਆਪਣੇ ਬੱਚਿਆਂ ਦੀ ਦੇਖਭਾਲ ਕਰ ਸਕੇ।
ਮੈਮ, ਕੀ ਕਹੋਗੇ ਜਿਹੜੇ ਕਿ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਕੀ ਕਹਿ ਉਹਨੂੰ ਬਾਰੇ ਕੀ ਕਹੋਗੇ ਵੀ ਕੀ ਉਹ ਨਸ਼ਾ ਮੁਕਤ ਨੇ ਸਾਰੀਆਂ?
ਦੇਖੋ, ਸੈਲਫ ਡਿਫੈਂਸ ਕਮੇਟੀਆਂ ਨੇ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਬਣਾਈਆਂ ਹੋਈਆਂ ਨੇ। ਜਿਹੜੇ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਨੇ ਜਾਂ ਜਿਹੜੇ ਮੌਜੂਦਾ ਵਲੰਟੀਅਰ ਨੇ, ਉਹਨਾਂ ਨੇ ਜਿਹੜੀਆਂ ਕਮੇਟੀਆਂ ਨੇ ਬਣਾਈਆਂ ਨੇ। ਹੋ ਸਕਦਾ ਜਿਹੜਾ ਕੋਈ ਕਈ ਵਾਰੀ ਇਹ ਹੁੰਦਾ ਵੀ ਨਸ਼ਾ ਜ਼ਰੂਰ ਕਰਦਾ ਹੁੰਦਾ ਥੋੜਾ ਮੋਟਾ, ਪਰ ਉਹ ਵੀ ਛੱਡਣ ਨੂੰ ਤਿਆਰ ਹੁੰਦਾ, ਸਾਥ ਦੇਣ ਨੂੰ ਤਿਆਰ ਹੈ। ਜਦੋਂ ਉਹਨਾਂ ਨੂੰ ਕਿਸੇ ਕੰਮ ਦੇ ਲਈ ਮੋਟੀਵੇਟ ਕੀਤਾ ਜਾਂਦਾ, ਉਹਨਾਂ ਦੇ ਉੱਪਰ ਜ਼ਿੰਮੇਵਾਰੀ ਸਿੱਟੀ ਜਾਂਦੀ ਹੈ, ਤਾਂ ਉਹ ਤਿਆਰ ਹੋ ਜਾਂਦੇ ਨੇ ਉਸ ਕੰਮ ਦੇ ਲਈ।
ਮੈਡਮ ਜੀ, ਤੁਹਾਨੂੰ ਲੱਗਦਾ ਨਹੀਂਗਾ ਵੀ ਜਿਹੜੀਆਂ ਕਮੇਟੀਆਂ ਨਸ਼ਾ ਵਿਰੁੱਧ ਬਣਾਈਆਂ ਨੇ ਵੀ ਉਹਨਾਂ ਦੇ ਵੀ ਡਾਕਟਰ ਡੋਪ ਟੈਸਟ ਹੋਣ ਜੀ, ਜਿਵੇਂ ਮੁਲਾਜ਼ਮਾਂ ਦੇ ਜਾਂ ਜਿਹੜਾ ਕੋਈ ਅਸਲਾ ਨਹੀਂ ਕਰਵਾਉਂਦਾ ਉਹਨਾਂ ਦੇ ਡੋਪ?
ਦੇਖੋ, ਸਾਡਾ ਜਿਹੜਾ ਇਸ ਪ੍ਰੋਗਰਾਮ ਦੇ ਮਕਸਦ ਨੇ, ਇਹ ਕਿਸੇ ਨੂੰ ਕੋਈ ਇਹ ਨਹੀਂ ਹੈ ਵੀ ਇਨਸਲਟ ਕਰਨਾ ਜਾਂ ਤੁਸੀਂ ਨਹੀਂ ਖਾਂਦੇ। ਇਹ ਕੰਮ ਹੈ ਵੀ ਉਸ ਧਾਰਾ ਦੇ ਵਿੱਚ ਲੋਕਾਂ ਨੂੰ ਲਿਆਉਣਾ। ਜੇ ਉਹ ਨਸ਼ਾ ਵੀ ਕਰਦੇ ਨੇ, ਅੱਜ ਸੈਲਫ ਡਿਫੈਂਸ ਕਮੇਟੀ ਦੇ ਮੈਂਬਰ ਵੀ ਬਣਦੇ ਨੇ, ਤਾਂ ਉਸ ਦੇ ਵਿੱਚ ਸਮੱਸਿਆ ਨਹੀਂ। ਸਮੱਸਿਆ ਇਹ ਚੀਜ਼ ਹੈ ਵੀ ਅਸੀਂ ਉਹਨਾਂ ਨੂੰ ਉਹਨਾਂ ਤੋਂ ਨਸ਼ਾ ਛਡਾ ਕੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਵਾਪਸ ਕਿਵੇਂ ਲੈ ਕੇ ਆਉਣਾ।
Thank you, thank you, ਧੰਨਵਾਦ। ਪ੍ਰੋਗਰਾਮ ਕਰਵਾਇਆ ਗਿਆ ਹੈਗਾ ਜੀ, ਅਹ ਕੀ ਕਹਿਣਾ ਚਾਹੁੰਦੇ ਸੀ?
ਹਾਂਜੀ, ਇਹ ਜਿਹੜੇ ਅੱਜ ਅ, ਇੱਕ ਲੜੀ ਦੇ ਤਹਿਤ ਹੀ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਅੱਜ ਆਪਣੇ ਥਾਣਾ ਛਾਜਲੀ ਦੇ ਏਰੀਏ ਦੇ ਵਿੱਚ ਤਿੰਨ ਪ੍ਰੋਗਰਾਮ ਸੀ। ਪਹਿਲਾ ਪ੍ਰੋਗਰਾਮ ਪਿੰਡ ਛਾਜਲਾ, ਇਹ ਛਾਜਲੀ, ਇਸ ਤੋਂ ਬਾਅਦ ਉਗਰਾਹਾਂ। ਉਸੇ ਕੜੀ ਦੇ ਤਹਿਤ ਅੱਜ ਇੱਥੇ ਮਾਣਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਦੇ ਓਐਸਡੀ ਪਹੁੰਚੇ ਸੀ, ਇਹ ਤਪਿੰਦਰ ਸਿੰਘ ਸੋਹੀ ਸਾਹਿਬ, ਤੇ ਸਾਰੇ ਨਗਰ ਦੇ ਰੂਬਰੂ ਹੋਏ ਆ ਤੇ ਲੋਕਾਂ ਨੂੰ ਅਪੀਲ ਕੀਤੀ ਹੈ, ਲੋਕਾਂ ਦੇ ਇੱਕ ਸਾਥ ਦੀ ਮੰਗ ਕੀਤੀ ਹੈ ਵੀ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਦੇ ਲਈ ਅਸੀਂ ਸਰਕਾਰ ਵੱਲੋਂ ਓਟ ਸੈਂਟਰ ਨੇ, ਰੀਹੈਬ ਸੈਂਟਰ ਨੇ, ਜੇ ਕੋਈ ਨਸ਼ਾ ਵੇਚਦਾ ਹੈ ਤਾਂ ਤਾਂ ਵੀ ਸਾਨੂੰ ਦੱਸਿਆ ਜਾਵੇ, ਕਿਉਂਕਿ ਨਸ਼ਾ ਵੇਚਣ ਵਾਲੀ ਦੀ ਜਗ੍ਹਾ ਸਮਾਜ ਦੇ ਵਿੱਚ ਨਹੀਂ, ਜੇਲ੍ਹਾਂ ਦੇ ਵਿੱਚ ਹੈ। ਧੰਨਵਾਦ ਜੀ।